ਬਲਜੀਤ ਸਿੰਘ, ਹੋਇਆ ਕੀ ਸੀ ਉਸ ਦਿਨ? ਮਤਲਬ ਜਿਸ ਹਿਸਾਬ ਨਾਲ ਤਸਵੀਰਾਂ, ਇਸ ਹਿਸਾਬ ਨਾਲ ਤਾਂ ਤੁਹਾਨੂੰ ਟਾਈਮ ਹੀ ਨਹੀਂ ਮਿਲਿਆ ਹੋਣਾ ਇੱਥੋਂ ਨਿਕਲਣ ਦਾ।
ਨਹੀਂ, ਇਹ ਮਾਰਨਿੰਗ ਟਾਈਮ ਆ, 5:30 5:45 ਦਾ ਟਾਈਮ ਸੀ ਜਦੋਂ ਇਹ ਬੰਨ੍ਹ ਟੁੱਟਾ ਆ। ਘਰ ਦੇ ਇੱਥੇ ਲੱਗੇ ਸੀ ਧਾਰ ਕੱਢਣ ਤੇ ਪਾਣੀ ਟੁੱਟ ਕੇ ਸਾਰੇ ਰੌਲਾ ਪੈ ਗਿਆ, ਥੋੜ੍ਹੀ ਥੋੜ੍ਹੀ ਲੋ ਹੋ ਗਈ ਸੀ ਪਿੰਡ ਦੇ ਵਿੱਚ। ਜਿੱਦਾਂ ਬੰਨ੍ਹ ਟੁੱਟਾ, ਸਾਰੇ ਮੁੰਡੇ ਵਗੈਰਾ ਆਪਣਾ ਰਾਤ ਬੰਨ੍ਹ ਦੀ ਸੇਫਟੀ ਲਈ ਖੜ੍ਹੇ ਹੋਏ ਸੀ। ਅਸੀਂ ਰਾਤ ਦੇਖਾਂਗੇ ਪਾਣੀ ਦਾ ਲੈਵਲ ਬਹੁਤ ਜ਼ਿਆਦਾ, ਪਿੰਡ ਨੂੰ ਕਿਤੇ ਬੰਨ੍ਹ ਟੁੱਟੇ ਨਾ, ਲੇਕਿਨ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋਣ ਕਰਕੇ ਤੇ ਬੰਨ੍ਹ ਜਿਹੜਾ ਟੁੱਟ ਗਿਆ।
ਪਾਣੀ ਕਿਹੜੇ ਇੱਧਰਲੇ ਪਾਸਿਓਂ ਆਇਆ ਸੀ ਜਾਂ ਇੱਧਰਲੇ ਪਾਸਿਓਂ ਆਇਆ?
ਨਹੀਂ, ਇਹ ਬੈਕ ਸਾਈਡ ਤੋਂ ਟੁੱਟਾ ਨਾ।
ਬੈਕ ਸਾਈਡ ਤੋਂ ਆਇਆ। ਇੰਨੇ ਇੰਨੇ ਟੋਏ ਯਾਰ, ਇੰਨੇ ਏਡੇ ਏਡੇ ਡੂੰਘੇ ਟੋਏ ਪੈ ਗਏ।
ਇਹ ਗੱਲ ਇੱਦਾਂ ਹੋਈ ਭਾਜੀ ਕਿ ਆਹ ਜਿਹੜਾ ਬੰਨ੍ਹ ਜਿੱਥੇ ਟੁੱਟਾ ਹੋਇਆ ਨਾ, ਇਸ ਤੋਂ 5-6 ਕਿਲੋਮੀਟਰ ਦੀ ਜਿਹੜੀ ਲੰਬਾਈ ਆ ਨਾ ਨਾਲ ਨਾਲ ਤੁਸੀਂ ਬੰਨ੍ਹ ਦੇ, ਇਹ ਸਾਰਾ ਨੀਵਾਂ ਹੈਗਾ ਇਲਾਕਾ। ਇੱਧਰ ਨੂੰ ਡਾਊਨ ਸਾਈਡ ਹੁੰਦੀ ਹੁੰਦੀ ਆ ਸਾਹਮਣੇ ਜਿੱਧਰ ਨੂੰ ਪਾਣੀ ਅੱਗੋਂ ਬੰਨ੍ਹ ਟੁੱਟਾ ਆ, 2-2.5 ਕਿੱਲੇ ਦੀ ਲਾਂਭ ਇਹ ਵੀ ਅੱਗੇ ਡਾਊਨ ਹੈਗੀ ਆ। ਇਸ ਤੋਂ ਜਿੱਥੋਂ ਅੱਗੇ ਬੰਨ੍ਹ ਟੁੱਟਾ, ਉਸ ਤੋਂ ਅੱਗੇ ਜਿਹੜੀ ਜ਼ਮੀਨ ਉਹ ਉਸ ਤੋਂ ਡਾਊਨ ਹੈਗੀ ਆ। ਇੱਧਰ ਨੂੰ ਜ਼ਮੀਨ ਪਾਣੀ ਨੂੰ ਜਿਹੜਾ ਫਲੋ ਬਣ ਗਿਆ।
ਬਾਈ, ਤੁਹਾਡਾ ਸਮਾਨ ਤਾਂ ਚਲੋ ਉਸ ਦਿਨ ਕੁਛ ਕੱਢਣ ਦਾ ਮੌਕਾ ਮਿਲਿਆ, ਕੁਛ ਸਮਾਨ ਨਿਕਲਿਆ ਘਰੋਂ?
ਨਹੀਂ ਭਾਜੀ, ਸਭ ਮਤਲਬ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਮੌਕਾ ਨਹੀਂ ਮਿਲਿਆ, ਸਭ ਨੇ ਆਪਣੀ ਜਾਨ ਹੀ ਬਚਾਈ ਹੈ।
ਤਬਾਹੀ ਦਾ ਅਸਲ ਮੰਜ਼ਰ ਕੀ ਰਿਹਾ ਹੋਏਗਾ, ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਆ ਨਾ, ਤਸਵੀਰਾਂ ਦੇ ਰਾਹੀਂ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਇੱਕ ਘੋਨੇਵਾਲ ਦਾ ਜਿਹੜਾ ਇੱਕ ਘਰ ਹੈਗਾ ਬਿਲਕੁਲ ਤੁਸੀਂ ਦੇ ਨਾਲ ਹੈ, ਸਾਹਮਣੇ ਦੂਜੇ ਪਾਸਿਓਂ ਜਿਹੜਾ ਉਹ ਪਾੜ ਪਿਆ। ਤੁਸੀਂ ਇਹ ਸਮਝੋ ਕਿ ਫਰਸ਼ ਜਿਹੜਾ ਏ ਇਹ ਪੂਰਾ ਮਜ਼ਬੂਤ ਕਰਕੇ ਅਸੀਂ ਆਪਣੇ ਘਰਾਂ ਦੇ ਵਿੱਚ ਬਣਾਉਣੇ ਆ। ਫਰਸ਼ ਨੂੰ ਪੱਟ-ਪੱਟ ਕੇ ਇਸ ਪਾਣੀ ਨੇ ਰੋੜਤਾ ਔਰ ਉਹਦੇ ਨਾਲ 2-2 3-3 ਫੁੱਟ ਟੋਏ ਪੈ ਗਏ। ਕਿੰਨੀ ਸਪੀਡ ਹੋਣੀ ਆ, ਕਿੰਨਾ ਪਾਣੀ ਹੋਣਾ, ਇਹਦਾ ਤੁਸੀਂ ਅੰਦਾਜ਼ਾ ਲਾਓ। ਇਹ ਤਾਂ ਘਰ ਦੇ ਬਾਹਰ ਦੀ ਤਸਵੀਰ ਹੈ, ਘਰ ਦੇ ਅੰਦਰ ਦੀ ਤਸਵੀਰ ਹੈ। ਜਦੋਂ ਇੱਥੋਂ ਸ਼ੁਰੂ ਹੁੰਦੀ ਹੈ, ਇਹ ਵਾਲਾ ਏਰੀਆ ਘਰ ਦਾ ਸ਼ੁਰੂ ਹੋ ਜਾਂਦਾ ਮਕਾਨ ਦਾ। ਇੱਥੇ ਦੇਖੋ ਕਿ ਸਾਰੀ ਨੀਂਹ ਜਿਹੜੀ ਹੈ ਥੱਲੇ ਤੱਕ ਸਾਰੀ ਖਤਮ ਕਰਤੀ। 5 ਤੋਂ 6 ਫੁੱਟ ਤੱਕ ਇੱਥੇ ਟੋਆ, ਸਾਰੀਆਂ ਸਲੈਬਾਂ ਫਰਸ਼ਾਂ ਪੱਟ-ਪੱਟ ਕੇ ਸੁੱਟਤੀਆਂ ਪਾਣੀ ਨੇ ਔਰ ਘਰ ਦਾ ਕੱਖ ਨਹੀਂ ਛੱਡਿਆ, ਸਾਰਾ ਕੁਝ ਤਬਾਹ। ਕਿੰਨਾ ਤੇਜ਼ ਹੋਏਗਾ ਪਾਣੀ, ਕੀ ਮਾਹੌਲ ਹੋਏਗਾ, ਕੀ ਮੰਜ਼ਰ ਹੋਏਗਾ, ਡਰਾਉਣੀਆਂ ਤਸਵੀਰਾਂ ਹੋਣਗੀਆਂ ਉਸ ਵੇਲੇ ਦੀਆਂ, ਤੁਸੀਂ ਆਪ ਅੰਦਾਜ਼ਾ ਲਾ ਕੇ ਦੇਖੋ। ਤੇ ਇਹ ਘਰ ਦਾ ਸਾਰਾ ਆਲਾ ਦੁਆਲਾ ਪੱਟਤਾ। ਦੇਖੋ ਕਿ ਟਰੈਕਟਰ ਜਿਹੜਾ ਏ ਉਹ ਘਰ ਦੇ ਵਿੱਚ ਖੜਾ ਰਹਿ ਗਿਆ, ਟਰੈਕਟਰ ਨੁਕਸਾਨਿਆ ਗਿਆ, ਰੁੜਿਆ ਤਾਂ ਨਹੀਂ, ਜਿੱਥੇ ਖੜਾ ਸੀ ਖੜਾ ਰਿਹਾ, ਕਿਉਂਕਿ ਪਰਲੇ ਪਾਸਿਓਂ ਕੰਧ ਸੀ, ਕੰਧ ਦੇ ਨਾਲ ਕਿਉਂਕਿ ਪਾਣੀ ਦੀ ਜ਼ਿਆਦਾ ਡਾਫ ਨਹੀਂ ਲੱਗੀ ਤਾਂ ਇਸ ਕਰਕੇ ਇਹ ਬਚਾ ਰਿਹਾ। ਪਰ ਦੂਜੇ ਪਾਸੇ ਜੇਕਰ ਤੁਹਾਨੂੰ ਅਸੀਂ ਇਹਦੋਂ ਅਗਲੀ ਤਸਵੀਰ ਦਿਖਾਈਏ ਤਾਂ ਇੱਥੇ 3-3, 4-4 ਫੁੱਟ ਟੋਏ ਬਣ ਗਏ, ਇੱਥੇ ਟੋਏ ਬਣ ਗਏ। ਤੁਸੀਂ ਇਹ ਸਮਝੋ, ਹਲੇ ਵੀ ਯੂਨਾਈਟਿਡ ਸਿੱਖ ਦੇ ਨੌਜਵਾਨ ਆ, ਇਹ ਰਾਸ਼ਨ ਲੈ ਕੇ ਪਹੁੰਚੇ ਇਹਨਾਂ ਦੇ ਘਰ। ਤਾਂ ਆਹ ਦੇਖੋ ਕਿ ਇਹ ਟੋਏ ਬਣ ਗਏ। ਇਹ ਘਰ ਦਾ ਵਿਹੜਾ, ਘਰ ਦੇ ਵਿਹੜੇ ਦੇ ਵਿੱਚ ਤੁਸੀਂ ਹਾਲਾਤ ਵੇਖੋ ਕਿ ਕੀ ਹੋਣਗੇ ਉਸ ਟਾਈਮ ਦੇ, ਜਦੋਂ ਇਹ ਸਾਰਾ ਕੁਝ ਹੋ ਰਿਹਾ ਹੋਏਗਾ ਤਾਂ ਕਿਸ ਤਰ੍ਹਾਂ ਦੇ ਹਾਲਾਤ ਉਸ ਵੇਲੇ ਰਹੇ ਹੋਣਗੇ। ਸਾਰੇ ਦਾ ਸਾਰਾ ਘਰ ਪੁੱਟਿਆ ਗਿਆ ਇੱਕ ਹਿਸਾਬ ਦੇ ਨਾਲ। ਇਹ ਘਰ ਦੇ ਵਿੱਚ ਇਹ ਪਰਿਵਾਰ ਜਿਹੜਾ ਏ ਉਹ ਰਹਿ ਨਹੀਂ ਸਕਦਾ, ਕਿਉਂਕਿ ਉਹ ਕਿਤੇ ਹੋਰ ਰਹਿ ਰਹੇ ਆ। ਤਾਂ ਵੀਰ ਸਾਡੇ ਨਾਲ ਹੈ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ।
ਬਲਜੀਤ ਸਿੰਘ, ਹੋਇਆ ਕੀ ਸੀ ਉਸ ਦਿਨ? ਮਤਲਬ ਜਿਸ ਹਿਸਾਬ ਨਾਲ ਤਸਵੀਰਾਂ, ਇਸ ਹਿਸਾਬ ਨਾਲ ਤਾਂ ਤੁਹਾਨੂੰ ਟਾਈਮ ਹੀ ਨਹੀਂ ਮਿਲਿਆ ਹੋਣਾ ਇੱਥੋਂ ਨਿਕਲਣ ਦਾ।
ਨਹੀਂ, ਇਹ ਮਾਰਨਿੰਗ ਟਾਈਮ ਆ, 5:30 5:45 ਦਾ ਟਾਈਮ ਸੀ ਜਦੋਂ ਇਹ ਬੰਨ੍ਹ ਟੁੱਟਾ ਆ। ਤੇ ਘਰ ਦੇ ਇੱਥੇ ਲੱਗੇ ਸੀ ਧਾਰ ਕੱਢਣ ਤੇ ਪਾਣੀ ਟੁੱਟ ਗਿਆ, ਸਾਰੇ ਰੌਲਾ ਪੈ ਗਿਆ, ਥੋੜ੍ਹੀ ਥੋੜ੍ਹੀ ਲੋ ਹੋ ਗਈ ਸੀ ਪਿੰਡ ਦੇ ਵਿੱਚ। ਜਿੱਦਾਂ ਬੰਨ੍ਹ ਟੁੱਟਾ, ਸਾਰੇ ਮੁੰਡੇ ਵਗੈਰਾ ਆਪਣਾ ਰਾਤ ਬੰਨ੍ਹ ਦੀ ਸੇਫਟੀ ਲਈ ਖੜ੍ਹੇ ਹੋਏ ਸੀ ਵੀ ਅਸੀਂ ਰਾਤ ਦੇਖਾਂਗੇ, ਪਾਣੀ ਦਾ ਲੈਵਲ ਬਹੁਤ ਜ਼ਿਆਦਾ, ਪਿੰਡ ਨੂੰ ਕਿਤੇ ਬੰਨ੍ਹ ਟੁੱਟੇ ਨਾ। ਲੇਕਿਨ ਪਾਣੀ ਦਾ ਪ੍ਰੈਸ਼ਰ ਜ਼ਿਆਦਾ ਹੋਣ ਕਰਕੇ ਤੇ ਬੰਨ੍ਹ ਜਿਹੜਾ ਟੁੱਟ ਗਿਆ।
ਬਈ ਇਹ ਪਾਣੀ ਕਿਹੜੇ ਇੱਧਰਲੇ ਪਾਸਿਓਂ ਆਇਆ ਸੀ ਜਾਂ ਇੱਧਰਲੇ ਪਾਸਿਓਂ ਆਇਆ?
ਨਹੀਂ, ਇਹ ਬੈਕ ਸਾਈਡ ਤੋਂ ਟੁੱਟਾ ਨਾ।
ਬੈਕ ਸਾਈਡ ਤੋਂ ਆਇਆ। ਇੰਨੇ ਨੇ ਟੋਏ ਯਾਰ, ਇੰਨੇ ਏਡੇ ਏਡੇ ਡੂੰਘੇ ਟੋਏ ਪਾ ਗਿਆ।
ਮਤਲਬ ਇਹ ਗੱਲ ਇੱਦਾਂ ਹੋਈ ਭਾਜੀ ਕਿ ਆਹ ਜਿਹੜਾ ਬੰਨ੍ਹ ਜਿੱਥੋਂ ਟੁੱਟਾ ਹੋਇਆ ਨਾ, ਇਸ ਤੋਂ 5-6 ਕਿਲੋਮੀਟਰ ਦੀ ਜਿਹੜੀ ਲੰਬਾਈ ਆ ਨਾ ਨਾਲ ਨਾਲ ਤੁਸੀਂ ਬੰਨ੍ਹ ਦੇ, ਇਹ ਸਾਰਾ ਨੀਵਾਂ ਹੈਗਾ ਇਲਾਕਾ।
ਹਾਂ
ਇੱਧਰ ਨੂੰ ਡਾਊਨ ਸਾਈਡ ਹੁੰਦੀ ਹੁੰਦੀ ਆਹ ਸਾਹਮਣੇ ਜਿੱਧਰ ਨੂੰ ਪਾਣੀ ਅੱਗੋਂ ਬੰਨ੍ਹ ਟੁੱਟਾ ਆ, 2-2.5 ਕਿੱਲੇ ਦੀ ਲਾਂਭ ਇਹ ਵੀ ਅੱਗੇ ਡਾਊਨ ਹੈਗੀ ਆ। ਇਸ ਤੋਂ ਜਿੱਥੋਂ ਅੱਗੇ ਬੰਨ੍ਹ ਟੁੱਟਾ, ਉਸ ਤੋਂ ਅੱਗੇ ਜਿਹੜੀ ਜ਼ਮੀਨ ਉਹ ਉਸ ਤੋਂ ਡਾਊਨ ਹੈਗੀ ਆ।
ਹਾਂ,
ਇੱਧਰ ਨੂੰ ਜ਼ਮੀਨ ਪਾਣੀ ਨੂੰ ਜਿਹੜਾ ਫਲੋ ਬਣ ਗਿਆ, ਜਗ੍ਹਾ ਮਿਲ ਗਈ, ਨਿਵਾਣ ਮਿਲ ਗਈ, ਸਪੀਡ ਲੱਭ ਗਈ।
ਨਿਵਾਣ ਤੇ ਸਪੀਡ ਲੱਭ ਗਈ ਉਹਨੂੰ।
ਜਿਹੜੀ ਸਪੀਡ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਵੀ ਕਿੰਨੀ ਹੋ ਸਕਦੀ, ਜਿਹੜਾ ਇਹਨਾਂ ਨੇ ਮੋਟੇ ਪੱਥਰਾਂ ਵਾਂਗੂ ਪੱਟ ਕੇ ਰੱਖ ਦਿੱਤਾ ਇਹਨੇ।
ਹੂੰ ਹੂੰ ਹੂੰ
ਤੇ ਫਿਰ ਇਹ 4-5 ਦਿਨ ਲਗਾਤਾਰ ਇਹ 6-7 ਘਰ ਵਿੱਚ ਪਾਣੀ ਦੇ ਆ ਗਏ ਸਾਡੇ, ਤੇ ਇੱਥੋਂ ਦੀ ਫਲੋ ਹੁੰਦਾ ਗਿਆ ਪਾਣੀ ਦਾ। ਦਰਿਆ ਉੱਪਰ ਉਧਰ ਫੁੱਲ ਹੋ ਗਿਆ ਸੀ, ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹ ਸਾਰਾ ਇੱਧਰ ਨੂੰ ਹੋ ਗਿਆ ਘਰਾਂ ਦੇ ਵਿੱਚ।
ਤਾਂ ਇਹ ਦੇਖੋ ਕਿ ਬਾਈ ਤੁਹਾਡਾ ਸਮਾਨ ਤਾਂ ਚਲੋ ਉਸ ਦਿਨ ਕੁਝ ਕੱਢਣ ਦਾ ਮੌਕਾ ਮਿਲਿਆ, ਕੁਝ ਸਮਾਨ ਨਿਕਲਿਆ ਘਰੋਂ?
ਨਹੀਂ ਭਾਜੀ, ਸਭ ਮਤਲਬ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਕੋਈ ਮੌਕਾ ਨਹੀਂ ਮਿਲਿਆ, ਸਭ ਨੇ ਆਪਣੀ ਜਾਨ ਹੀ ਬਚਾਈ ਆ।
ਹਾਂ ਹਾਂ ਹਾਂ,
ਹਾਂਜੀ, ਸਭ ਨੇ ਆਪਣੀ ਜਾਨ ਹੀ ਬਚਾਈ ਹੋਈ।
ਜਾਨ ਹੀ ਬਚਾਈ ਮਸਾਂ, ਕੋਈ ਸਮਾਨ ਨਹੀਂ ਨਿਕਲਿਆ, ਕੁਝ ਨਹੀਂ ਬਚਿਆ।
ਹਾਂਜੀ, ਨਹੀਂ ਨਹੀਂ ਨਹੀਂ, ਕੁਛ ਨਹੀਂ, ਇੱਦਾਂ ਹੀ ਰਹਿ ਗਿਆ ਬਸ। ਜੋ ਫਰਨੀਚਰ ਵਗੈਰਾ ਸਾਰਾ ਖਰਾਬ ਹੋ ਗਿਆ। ਆਹ ਦੇਖੋ ਅਲਮਾਰੀਆਂ ਗਲ ਗਈਆਂ ਥੱਲੇ।
ਆਹ ਦੇਖੋ ਕਿ ਇਹਨਾਂ ਦੇ ਜਿਹੜੇ ਉੱਪਰ ਲੈਣ ਵਾਲੇ ਰਜਾਈਆਂ, ਬਿਸਤਰੇ, ਕੰਬਲ ਜਿਹੜੇ ਹੈਗੇ ਆ, ਉਹ
ਉਹ ਵੀ ਅਸੀਂ ਪਾਣੀ ਗੰਦਾ ਹੈਗਾ ਵਾ, ਸੋਚ ਰਹੇ ਹਾਂ ਕਿ ਜੋ ਗਾਰ ਵਗੈਰਾ ਸੁੱਕ ਜਾਵੇ, ਉਸ ਤੋਂ ਬਾਅਦ ਜਦੋਂ ਪਾਣੀ ਸਾਡਾ ਸਾਫ਼ ਹੋਏਗਾ ਤਾਂ ਅਸੀਂ ਦੇਖ ਲਾਂਗੇ ਕੀ ਹੁੰਦਾ।
ਨਹੀਂ, ਅਸੀਂ ਤਾਂ ਨਾਲ ਇਹ ਵੀ ਅਪੀਲ ਕਰ ਰਹੇ ਹਾਂ ਸਾਡੇ ਸੁਣਨ ਵਾਲਿਆਂ ਨੂੰ ਕਿ ਹੁਣ ਭਾਈ ਇਹਨਾਂ ਚੀਜ਼ਾਂ ਦੀ ਵੀ ਲੋੜ ਹੈ, ਕਿਉਂਕਿ ਚਲੋ ਠੀਕ ਹੈ, ਬਾਕੀ ਸਰਵਾਈਵਲ ਦੀ ਵੀ ਲੋੜ ਹੈ, ਪਰ ਇਹਨਾਂ ਚੀਜ਼ਾਂ ਦੀ ਵੀ ਲੋੜ ਹੈ। ਜਿੱਥੇ ਪਹੁੰਚਦਾ ਕਰ ਸਕਦੇ ਹੋ ਜ਼ਰੂਰ ਪਹੁੰਚਾਓ, ਕਿਉਂਕਿ ਇਹ ਸਮਾਨ ਜਦੋਂ ਅਸੀਂ ਦੁਬਾਰਾ ਵਰਤਾਂਗੇ ਤਾਂ ਇਹ ਵਰਤਣਯੋਗ ਹੈ ਨਹੀਂ। ਤੁਸੀਂ ਉਧਰ ਦੇਖੋ ਕਿ ਉਹ ਪਏ ਸਾਰੇ ਕੱਪੜੇ।
ਇਹਦੀ ਸਮੈਲ ਬਹੁਤ ਗੰਦੀ ਹੈ ਗਾਰ ਦੀ, ਇਹ ਸਮੈਲ ਹਮੇਸ਼ਾ ਆਉਂਦੀ ਰਹੇ।
ਹਾਂ, ਕਿਉਂਕਿ ਕਈ ਕੁਛ ਆਉਂਦਾ ਨਾ ਪਿੱਛੋਂ, ਜਾਨਵਰ, ਕਈ ਮਰੇ ਜਾਨਵਰ ਆਉਂਦੇ ਨੇ, ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਪਾਣੀ ਇਹ ਤਾਂ ਹੀ ਤਾਂ ਬਣਦਾ।
ਹਾਂਜੀ, ਬਣਦਾ ਜੀ। ਤੁਸੀਂ ਆਪ ਦੇਖਿਆ ਹੋਣਾ ਉਧਰ ਜਾ ਕੇ ਕਿੰਨੇ ਪਸ਼ੂ ਸਾਡੇ ਉਧਰ ਮਰ ਗਏ ਹੈਗੇ, ਤੇ ਉਹ ਸਾਰਾ ਪਾਣੀ ਇੱਧਰ ਨੂੰ ਆਇਆ ਹੈਗਾ ਬਾਅਦ 'ਚ।
ਹਾਂ, ਡੰਗਰ ਬਹੁਤ ਮਰੇ ਆ। ਬਿਲਕੁਲ। ਤਾਂ ਇਹ ਪਰਿਵਾਰ ਦਾ ਨੁਕਸਾਨ ਜਿਹੜਾ ਹੋਇਆ, ਆ ਦੇਖੋ ਕਿ ਆਹ ਗੇਟ ਦਾ ਵੀਰੇ ਤਾਲਾ ਲੱਗਾ ਹੋਇਆ ਸੀ ਉਸ ਦਿਨ, ਇਹ ਸਾਰਾ ਇਹ ਵੀ ਤੋੜਤਾ,
ਇਹ ਤਾਲਾ ਲੱਗਾ ਹੋਇਆ ਸੀਗਾ, ਉਧਰੋਂ ਵੀ ਕੁੰਡੀ ਉਸੇ ਤਰ੍ਹਾਂ ਸਲਾਮਤ, ਜਿਹੜਾ ਅਰਲਿਆ ਉਹਨੂੰ ਬੈਂਡ ਕਰਕੇ ਪਾਣੀ ਨਿਕਲ ਗਿਆ, ਇੰਨਾ ਪਾਣੀ ਦਾ ਪ੍ਰੈਸ਼ਰ ਸੀਗਾ।
ਬੈਂਡ ਕੀਤਾ, ਗੇਟ ਖੁੱਲਿਆ।
ਗੇਟ ਖੋਲ ਗਿਆ ਬੈਂਡ ਕੀਤਿਆਂ, ਟੁੱਟਾ ਕੁਛ ਨਹੀਂ ਹੈਗਾ ਇਹਦੇ ਵਿੱਚੋਂ।
ਟੁੱਟਾ ਕੁਛ ਨਹੀਂ।
ਹਾਂਜੀ, ਇੰਨਾ ਪਾਣੀ ਦਾ ਪ੍ਰੈਸ਼ਰ ਸੀਗਾ।
ਕਿੰਨੀ ਸਪੀਡ ਹੋਣੀ ਹੈ, ਇਹ ਤਾਂ ਕਮਾਲ ਦੀ ਗੱਲ ਹੈ। ਥੱਲਿਓਂ ਦੇਖੋ ਗੇਟ ਦੇ ਨਾਲੋਂ ਵੀ ਇਹਨੇ ਮਿੱਟੀ ਕੱਢਤੀ, ਥੱਲਿਓਂ ਨੀਹਾਂ ਕੱਢਤੀਆਂ। ਇਹ ਕਹਿ ਲਓ ਕਿ ਪਾਣੀ ਨੂੰ ਜਿੱਥੋਂ ਰਸਤਾ ਮਿਲ ਗਿਆ, ਇੱਥੋਂ ਰਸਤਾ ਮਿਲਿਆ, ਉਹ ਇੱਥੋਂ ਖੋਰਦਾ ਹੀ ਗਿਆ ਸਾਰਾ ਕੁਛ। ਇੱਥੇ ਇਹ ਘਰ ਦੇ ਵਿੱਚ ਜਿਹੜਾ ਇਸ ਤਰ੍ਹਾਂ ਦਾ ਇਸ ਵੇਲੇ ਮੰਜ਼ਰ ਬਣਿਆ ਹੋਇਆ, ਤੇ ਘਰ ਦੇ ਵਿੱਚ ਰਾਸ਼ਨ ਵਗੈਰਾ ਜ਼ਰੂਰ ਜਿਹੜਾ ਇਹ ਉਹ ਸੰਸਥਾਵਾਂ ਜਿਹੜੀਆਂ ਨੇ ਉਹ ਪਹੁੰਚਦਾ ਕਰ ਰਹੀਆਂ। ਸਾਰੇ ਘਰਾਂ ਦੇ ਵਿੱਚ ਹੀ ਰਾਸ਼ਨ ਜ਼ਰੂਰ ਪਹੁੰਚ ਰਿਹਾ, ਪਰ ਜਿੱਥੇ ਇਸ ਵੇਲੇ ਰਾਸ਼ਨ ਦੀ ਲੋੜ ਹੈ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਸਰਵਾਈਵਲ ਦੇ ਲਈ ਹੋਰ ਕਈ ਚੀਜ਼ਾਂ ਦੀ ਲੋੜ ਹੈ, ਜਿਨ੍ਹਾਂ ਦੇ ਵਿੱਚ ਕੱਪੜੇ ਪਾਉਣ ਵਾਲੇ, ਗਰਮੀ ਵਾਲੇ, ਸਰਦੀ ਵਾਲੇ, ਮੋਟੇ ਕੱਪੜੇ ਔਰ ਇਸੇ ਤਰ੍ਹਾਂ ਦੇ ਨਾਲ ਉੱਪਰ ਲੈਣ ਵਾਲੇ ਕੱਪੜੇ ਜਿਹੜੇ ਨੇ, ਉਹਨਾਂ ਦੀ ਵੀ ਜ਼ਰੂਰਤ ਹੈਗੀ ਆ।